ਦੇ ਸ਼ਹਿਰ Motor and Steel Workers Union ਪ੍ਰਧਾਨ ਹਰਜਿੰਦਰ ਸਿੰਘ ਦੀ ਅਗਵਾਈ ਦੇ ਵਿੱਚ ਮਜ਼ਦੂਰ ਜਥਾ ਆਇਆ, ਬਹੁਤ ਬਹੁਤ ਧੰਨਵਾਦ। ਮੈਂ ਬੇਨਤੀ ਕਰਦਾ ਕਿ ਸਾਡੇ ਸੁਪਰੀਮ ਕੋਰਟ ਦੇ ਵਕੀਲ ਰਜਿੰਦਰ ਸ਼ਾਹ ਜੀ, ਉਹ ਤੁਹਾਡੇ ਨਾਲ ਲੇਬਰ ਕਾਨੂੰਨਾਂ ਦੇ ਬਾਰੇ ਗੱਲ ਕਰਨਗੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਸਾਡੇ ਵਿੱਚ ਸਾਡੇ ਸਮਾਜ ਦੀ ਲੜਕੀ ਨਵਦੀਪ ਕੌਰ, ਜਿਹੜੀ 2 ਮਹੀਨੇ ਮਨੂਵਾਦੀਆਂ ਨੇ ਬਿਨਾਂ ਗੁਨਾਹ ਜੇਲ੍ਹ ਦੇ ਵਿੱਚ ਰੱਖੀ ਹੈ, ਉਹ ਵੀ ਸਾਡੇ ਵਿੱਚ ਪਹੁੰਚ ਚੁੱਕੀ ਹੈ। ਅਸੀਂ ਉਹਨੂੰ ਸਨਮਾਨਿਤ ਕਰਨਾ ਆ। ਸਾਡੇ ਸਮਾਜ ਦੇ ਵਿੱਚ ਜਿਹੜੀ ਆਵਾਜ਼ ਹੈ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਅਸੀਂ ਉਹ ਆਵਾਜ਼ ਦਬਾਉਣ ਨਹੀਂ ਦੇਣੀ। ਜਿੱਥੇ ਕਿਸਾਨ ਜਾਗਿਆ, ਉੱਥੇ ਮਜ਼ਦੂਰ ਜਾਗਿਆ, ਉੱਥੇ ਸਾਰਾ ਸਮਾਜ ਜਾਗਿਆ। ਸਾਡੇ ਬਹੁਤ ਸਾਰੇ ਫੌਜੀ ਵੀਰ ਜਿਹੜੇ ਐਕਸ ਸਰਵਿਸਮੈਨ ਹੈ, ਉਹ ਆਏ ਆ। ਅਸੀਂ ਸਾਰੇ ਇੱਕ ਗੁਲਦਸਤਾ ਬਣ ਕੇ, ਜਿਵੇਂ ਗੁਰੂ ਰਵਿਦਾਸ ਜੀ ਨੇ ਬਾਣੀ ਦੇ ਵਿੱਚ ਕਿਹਾ ਸੀ, "ਸਾਧ ਸੰਗਤ ਮਿਲ ਰਹੀਏ ਮਾਧੋ ਜੈਸੇ ਮਧੁਪ ਮਖੀਰਾ", ਇਕੱਠੇ ਹੋ ਕੇ ਅਸੀਂ ਮਨੂਵਾਦੀਆਂ ਦਾ ਮੁਕਾਬਲਾ ਕਰਾਂਗੇ। ਮੈਂ ਸੁਪਰੀਮ ਕੋਰਟ ਦੇ ਵਕੀਲ ਮਾਨਯੋਗ ਰਜਿੰਦਰ ਸ਼ਾਹ ਜੀ ਨੂੰ ਬੇਨਤੀ ਕਰਦਾ ਕਿ ਉਹ ਬਰੀਫਲੀ ਆਪਣੇ ਕਾਨੂੰਨਾਂ ਬਾਰੇ ਗੱਲ ਕਰਨ ਕਿ ਲੇਬਰ ਦੇ ਕਾਨੂੰਨ ਕਿਵੇਂ ਕਿਸਾਨਾਂ ਦੇ ਕਾਨੂੰਨ ਤੋਂ ਵੀ
मैंने भी आपको और चंडीगढ़ में भी कुछ बात बताई थी। आज मैं फिर से अपने उन बातों को करने जा रहा हूं जो हमारे बहुत बड़ी संख्या आबादी के लिए जरूरी है। कामगार किसान एकता। तो आज जो क्योंकि किसान ये सम्मेलन बुलाया आपने लब्बर साहब, इसके लिए बहुत बहुत धन्यवाद। और हमारे जितने भी प्रतिनिधि हैं यहाँ पर कामगारों के और किसानों के, उन सबों को तहे दिल से मेरा नमस्कार। तो आज जो मैं कहने जा रहा हूं, देखिए, ये जो बाबा साहब ने हमें दिया है, ये इसमें 44 कानून है लेबरों के। ये खत्म हो गया है, 1 अप्रैल 2021 से खत्म होने जा रहा है। तो ये खत्म हो गया है। इसमें क्या था? आपको न्यूनतम मजदूरी थी, आपको घंटे 8 करने हैं काम, उसको ओवर टाइम होगा, फिर आपको औरतों मर्दों के बराबर के तनख्वाह होंगे, फिर आपको पीएफ मिलेंगे, ईएसआई मिलेगा, मतलब कि आपका तनख्वाह का 1.25% लगेगा और आप अपने परिवार का करोड़ों का इलाज कराते। आज वो आयुष्मान लेके आया है 5 लाख का, अब पता नहीं कहाँ आपका इलाज होगा। और इसमें जो कानून आपको खत्म किए गए हैं, चार कानून आए हैं, उस कानून में कहीं लेबर नाम लिखा हुआ।
ਅਸੀਂ ਸਰਦੀਆਂ ਕੱਟੀਆਂ, ਅੱਜ ਗਰਮੀਆਂ ਦੇ ਵਿੱਚ ਅਸੀਂ ਅੰਦੋਲਨ ਨੂੰ ਜਾਰੀ ਰੱਖਣ ਲਈ ਆਪਣੇ ਉੱਤੇ ਕਾਨਿਆਂ ਦੇ ਘਰ ਬਣਾਉਣੇ ਸ਼ੁਰੂ ਕਰ ਦਿੱਤੇ। ਅਸੀਂ ਉੱਥੇ ਪੱਖੇ ਪਹੁੰਚਾ ਦਿੱਤੇ, ਕੂਲਰ ਪਹੁੰਚਾ ਦਿੱਤੇ, ਏਸੀ ਲੱਗ ਰਹੇ ਹੈ, ਲੰਗਰ ਲਗਾਤਾਰ ਚੱਲ ਰਹੇ ਹੈ। ਇਹ ਤੋਂ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਅਸੀਂ ਲੰਬੇ ਦਾਇਰੇ ਨਾਲ ਬੈਠੇ ਹਾਂ, ਅਸੀਂ ਉੱਠਣ ਵਾਲੇ ਲੋਕ ਨਹੀਂ। ਜੇ ਭਾਜਪਾ ਵਾਲੇ ਜਿੱਦੀ ਨੇ ਤਾਂ ਜਿੱਦੀ ਕਿਸਾਨ ਵੀ।
ਬੜਾ ਸਾਫ਼ ਸ਼ਬਦਾਂ ਵਿੱਚ ਮੈਂ ਸਪਸ਼ਟ ਕਰ ਦੇਣਾ ਚਾਹੁੰਦਾ। ਇੱਕ ਮੈਂ ਹੋਰ ਸਰਕਾਰ ਨੂੰ ਵਾਰਨਿੰਗ ਦੇਣੀ ਚਾਹੁੰਦਾ, ਜਿਸ ਪਾਸੇ ਤੁਸੀਂ ਤੁਰੇ ਹੋ, ਤੁਸੀਂ ਦੇਸ਼ ਨੂੰ ਖਾਨਾ ਜੰਗੀ ਵੱਲ ਧੱਕ ਰਹੇ ਹੋ। ਏਦਾਂ ਕਰਨਾ ਦੇਸ਼ ਦੇ ਹਿੱਤ ਵਿੱਚ ਨਹੀਂ। ਮੈਨੂੰ ਅੱਜ ਸਵੇਰੇ ਗੁਰਦਾਸਪੁਰ ਤੋਂ ਇੱਕ ਫੌਜੀ ਭਰਾ ਦਾ ਫੋਨ ਆਇਆ। ਉਹ ਜਿੰਨੀਆਂ ਟਰਾਲੀਆਂ ਮੋਰਚੇ ਵਿੱਚ ਜਾ ਰਹੀਆਂ, ਉਹਨੂੰ ਆਪਣੀ ਜੇਬ ਵਿੱਚੋਂ ਤੇਲ ਪਵਾਉਂਦਾ ਸੀ ਤੇ ਉਹਨੇ ਮੈਨੂੰ ਦੱਸਿਆ, ਟਰੈਕਟਰ ਭੇਜਦੇ ਆ। ਜੇ ਫੌਜ ਨੂੰ ਇਨਵੋਲਵ ਕਰਨਾ ਹੈ, ਇਹ ਦੇਸ਼ ਦੇ ਹਿੱਤ ਲਈ ਘਾਤਕ ਹੋਏਗਾ। ਫੌਜ ਦਾ ਦਾਖਲਾ, ਫੌਜ ਇੱਥੇ ਤੱਕ ਦਖਲ ਦੇਣ ਲੱਗ ਪਏ ਕਿ ਕੋਈ ਸਾਬਕਾ ਫੌਜੀ ਤੇਲ ਦੀ ਸੇਵਾ ਨਿਭਾ ਰਿਹਾ ਹੈ, ਤੇ ਮੈਂ ਸਮਝਦਾ ਸਰਕਾਰ ਦੀ ਇਹ ਤੋਂ ਘਟੀਆ ਹਰਕਤ ਦੇਸ਼ ਦੇ ਵਿਰੁੱਧ ਹੋਰ ਹੋ ਨਹੀਂ ਸਕਦੀ। ਤੇ ਮੈਂ ਇਹਦੀ ਸਖਤ ਸ਼ਬਦਾਂ 'ਚ ਨਿੰਦਾ ਕਰਦਾ। ਇਹ ਸਾਡਾ ਅੰਦੋਲਨ ਹਮੇਸ਼ਾ ਪੀਸਫੁਲ ਰਿਹਾ ਹੈ, ਅੱਜ ਵੀ ਪੀਸਫੁਲ ਹੈ ਔਰ ਪੀਸਫੁਲ ਰਹੇਗਾ। ਸਰਕਾਰ ਨੇ ਬੜੀ ਕੋਸ਼ਿਸ਼ ਕੀਤੀ ਇਸ ਅੰਦੋਲਨ ਨੂੰ ਹਿੰਦੂ ਸਿੱਖ ਅੰਦੋਲਨ ਬਣਾਉਣ ਦੀ। ਤਿੰਨ ਮੌਕੇ ਐਸੇ ਸੀ ਜਦੋਂ ਅਸੀਂ ਇਹ ਸਰਕਾਰ ਦੀ ਇਹ ਜਿਹੜੀ ਸ਼ਾਤਰ ਚਾਲ ਸੀ, ਉਹ ਕਾਮਯਾਬ ਨਹੀਂ ਹੋਣ ਦਿੱਤੀ ਔਰ ਨਾ ਹੋਣ ਦਿਆਂਗੇ। ਮੈਂ ਸਾਫ਼ ਕਰ ਦਿਆਂ, ਸਰਕਾਰ ਭੁਲੇਖੇ 'ਚ ਹੈ। ਜਿਹੜਾ ਕੁਝ 1984 'ਚ ਹੋਇਆ, ਉਹ ਇੱਥੇ ਦੇ ਲੋਕ, ਇਸ ਦੇਸ਼ ਦੇ ਲੋਕ ਸਰਕਾਰ ਨੂੰ ਦੁਹਰਾਉਣ ਵਿੱਚ ਕਦੇ ਕਾਮਯਾਬ ਨਹੀਂ ਹੋਣ ਦੇਣਗੇ। ਔਰ ਮੈਂ ਕੱਲ੍ਹ ਜੋ ਕੁਝ ਹੋਇਆ ਮਲੋਟ ਵਿੱਚ, ਮੈਂ ਸਾਫ਼ ਕਰਾਂ, ਸਾਡੀਆਂ ਜਥੇਬੰਦੀਆਂ ਦਾ ਕੋਈ ਫੈਸਲਾ ਨਹੀਂ ਹਿੰਸਕ ਹੋਣ ਦਾ। ਅਸੀਂ ਕਦੇ ਹਿੰਸਕ ਨਹੀਂ ਹੁੰਦੇ, ਨਾ ਅਸੀਂ ਹਿੰਸਕ ਹਾਂ, ਨਾ ਹੋਵਾਂਗੇ। ਤੋ ਇਸ ਲਈ ਮੈਂ ਸਮਝਦਾ ਜਿਹੜੇ ਲੋਕ ਸਾਡੇ ਅੰਦੋਲਨ 'ਚ ਕੁੱਦਦੇ ਨੇ, ਉਹਨਾਂ ਨੂੰ ਬੇਨਤੀ ਹੈ ਕਿ ਪੂਰਨ ਸ਼ਾਂਤਮਈ ਰਹਿਣਾ ਪਹਿਲਾ ਅਸੂਲ ਹੈ ਜਿਹੜਾ ਤੁਹਾਨੂੰ ਕਬੂਲ ਕਰਨਾ ਪਏਗਾ। ਸੱਤਿਆਗ੍ਰਹੀ ਹਾਂ ਅਸੀਂ। ਸੱਤਿਆਗ੍ਰਹਿ ਦਾ ਮਤਲਬ ਹੁੰਦਾ ਹੈ ਕਿ ਆਪਣੇ ਸਰੀਰ ਤੇ ਕਸ਼ਟ ਝੱਲ ਕੇ ਜਿਹਦੇ ਨਾਲ ਲੜਾਈ ਹੈ, ਉਹਦੀ ਸੁੱਤੀ ਆਤਮਾ ਨੂੰ ਜਗਾਉਣਾ। ਤੇ ਅਸੀਂ ਸਰਕਾਰ ਦੀ ਸੁੱਤੀ ਹੋਈ ਆਤਮਾ ਨੂੰ ਜਗਾਉਣ ਦਾ ਕੰਮ ਕਰਨਾ ਹੈ, ਕਿਸੇ ਦੀ ਕੁੱਟਮਾਰ ਦਾ ਕੰਮ ਨਹੀਂ ਕਰਨਾ। ਇਸ ਲਈ ਮੈਂ ਨਹੀਂ, ਇਹ ਸਾਡਾ ਮੋਰਚਾ ਹੀ ਇਹ ਆਗਿਆ ਨਹੀਂ ਦਿੰਦਾ ਕਿ ਇਸ ਅੰਦੋਲਨ ਵਿੱਚ ਕਿਸੇ ਤਰ੍ਹਾਂ ਦਾ ਵਾਇਲੈਂਸ ਆਵੇ। ਔਰ ਦੂਸਰੀ ਗੱਲ, ਮੈਂ ਫੇਰ ਉਸੇ ਗੱਲ ਤੇ ਆਉਣਾ। ਅੱਜ ਇਸ ਦੇਸ਼ ਦੇ ਹਰ ਦੁਕਾਨਦਾਰ, ਹਰ ਮਜ਼ਦੂਰ, ਹਰ ਕਿਸਾਨ, ਆਮ ਸ਼ਹਿਰੀ ਨੂੰ ਸਮਝਣਾ ਪਏਗਾ, ਸਰਕਾਰ ਦੀਆਂ ਨੀਤੀਆਂ ਇੱਕ ਇੱਕ ਕਰਕੇ ਕਾਰਪੋਰੇਟ ਹਾਊਸਿਸ ਦੇ ਹੱਕ 'ਚ ਜਾ ਰਹੀਆਂ। ਸਰਕਾਰ ਇਸ ਸਾਲ 100 ਪੀਐਸਯੂ ਵੇਚਣ ਵਾਲੀ ਹੈ। ਸਰਕਾਰ ਨੇ ਰੇਲਵੇ ਆਲਰੇਡੀ ਸ਼ੁਰੂ ਕਰ ਦਿੱਤੀ ਹੋਈ ਹੈ ਪ੍ਰਾਈਵੇਟਾਈਜ਼ ਕਰਨੀ। ਅਡਾਨੀ ਦੀਆਂ ਗੱਡੀਆਂ ਤੁਸੀਂ ਆਮ ਦੇਖਦੇ ਹੋ। ਅਡਾਨੀ ਦੇ ਕੋਲ ਹਵਾਈ ਅੱਡੇ ਨੇ, ਅਡਾਨੀ ਦੇ ਕੋਲ ਬੰਦਰਗਾਹਾਂ ਨੇ, ਅਡਾਨੀ ਦੇ ਕੋਲ ਕੋਲ ਸੈਕਟਰ ਚਲਾ ਗਿਆ, ਅੰਬਾਨੀ ਦੇ ਕੋਲ ਤੇਲ ਸੈਕਟਰ ਚਲਾ ਗਿਆ, ਅੰਬਾਨੀ ਦੇ ਕੋਲ ਕਮਿਊਨੀਕੇਸ਼ਨ ਚਲਾ ਗਿਆ, ਅੰਬਾਨੀ ਦੇ ਕੋਲ ਡਿਫੈਂਸ ਚਲਾ ਗਿਆ। ਜੇ ਇਸੇ ਤਰ੍ਹਾਂ ਇੱਕ ਇੱਕ ਕਰਕੇ ਸਾਰੇ ਅਦਾਰੇ ਅੰਬਾਨੀ, ਅਡਾਨੀ ਨੂੰ ਦੇ ਦੇਣੇ ਨੇ, ਤਾਂ ਇਸ ਦੇਸ਼ ਦਾ, ਮੈਂ ਸਮਝਦਾ, ਟੋਟਲ ਕਾਰਪੋਰੇਟਾਈਜੇਸ਼ਨ ਇਹ ਦੇਸ਼ ਦੇ ਲੋਕਾਂ ਦਾ ਜਿਉਣਾ ਦੂਭਰ ਕਰ ਦੇਗਾ। ਤੋ ਇਸ ਲਈ ਅੱਜ ਸਮਾਂ ਮੰਗ ਕਰਦਾ ਹੈ ਭਈ ਅਸੀਂ ਜਿਹੜਾ ਮੇਰੀ ਇੱਛਾ ਅੱਜ ਤੁਸੀਂ ਮੈਨੂੰ ਲੱਗਦਾ ਹੈ ਪੂਰੀ ਕੀਤੀ ਵੀ ਅਸੀਂ ਸਾਰੇ ਮਜ਼ਦੂਰ ਤੇ ਕਿਸਾਨ, ਆਮ ਲੋਕ ਇਕੱਠੇ ਹੋਈਏ। ਕੋਈ ਜਾਤ ਪਾਤ ਦਾ ਮਤਭੇਦ ਨਹੀਂ, ਕੋਈ ਛੋਟੇ ਔਰ ਵੱਡੇ ਦਾ ਮਤਭੇਦ ਨਹੀਂ, ਅਸੀਂ ਸਾਰੇ ਇੱਕ ਹਾਂ। ਇਹ ਅੰਦੋਲਨ ਲੋਕਾਂ ਦੀ ਰੋਟੀ ਦਾ ਅੰਦੋਲਨ ਹੈ, ਇਹ ਅੰਦੋਲਨ ਲੋਕਾਂ ਦੇ ਰੁਜ਼ਗਾਰ ਦਾ ਅੰਦੋਲਨ ਹੈ, ਇਹ ਅੰਦੋਲਨ ਦੇਸ਼ ਨੂੰ ਬਚਾਉਣ ਦਾ ਅੰਦੋਲਨ ਹੈ। ਤਾਂ ਮੈਂ ਉਮੀਦ ਕਰਦਾ ਜਿਹੜਾ ਕੋਈ ਅੱਜ ਉਪਰਾਲਾ ਐਸਆਰ ਮੱਧਰ ਸਾਹਿਬ ਔਰ ਇਹਨਾਂ ਦੇ ਸਾਥੀਆਂ ਨੇ ਇੱਥੇ ਲੁਧਿਆਣੇ 'ਚ ਕੀਤਾ ਹੈ, ਇਹ ਇਸ ਅੰਦੋਲਨ ਲਈ ਇੱਕ ਵੱਡਾ ਮੀਲ ਪੱਥਰ ਸਾਬਤ ਹੋਏਗਾ। ਮੈਂ ਇੱਕ ਬਹੁਤ ਆਸਾਂ ਨਾਲ, ਬਹੁਤ ਵੱਡੀਆਂ ਆਸਾਂ ਨਾਲ ਤੁਹਾਡੇ ਕੋਲੋਂ ਜਾ ਰਿਹਾ। ਇਮਾਨਦਾਰੀ ਨਾਲ ਮੇਰੀ ਅੱਜ ਜਿੰਨੀ ਸ਼ਾਂਤੀ ਮੈਨੂੰ ਤੁਹਾਡੇ ਵਿੱਚ ਆ ਕੇ ਮਿਲੀ ਹੈ, ਮੈਨੂੰ ਕਦੇ ਜ਼ਿੰਦਗੀ 'ਚ ਇੰਨੀ ਸ਼ਾਂਤੀ ਨਹੀਂ ਮਿਲੀ, ਸਕੂਨ ਨਹੀਂ ਮਿਲਿਆ। ਮੇਰਾ ਰੋਮ ਰੋਮ ਤੁਹਾਡਾ ਕਰਜ਼ਾਈ ਹੈ। ਪਰ ਤੁਹਾਨੂੰ ਇੱਕ ਬੇਨਤੀ ਕਰਕੇ ਮੈਂ ਖਿਮਾ ਚਾਹਾਂਗਾ, ਇਹੀ ਨਹੀਂ ਕਿ ਇਹ ਭਾਸ਼ਣ ਸੁਣ ਕੇ ਘਰਾਂ ਨੂੰ ਚਲੇ ਜਾਏ। ਭਰਾਵੋ, ਸਮਾਂ ਬੜਾ, ਇਹ ਸਰਕਾਰ ਬੇਅਸੂਲੀ ਸਰਕਾਰ ਹੈ, ਇਹ ਕਮਿਊਨਲ ਸਰਕਾਰ ਹੈ, ਇਹ ਹਿੰਦੂਤਵ ਦੀ ਸਰਕਾਰ ਹੈ, ਹਿੰਦੂ ਰਾਸ਼ਟਰ ਬਣਾਉਣ ਦਾ ਨਿਸ਼ਾਨਾ ਮਿੱਥੀ ਸਰਕਾਰ ਹੈ, ਇਹ ਮਨੂਵਾਦੀ ਸੋਚਾਂ ਦੀ ਸਰਕਾਰ ਹੈ। ਮੇਰੀ ਬੇਨਤੀ ਹੈ, ਜਿੰਨੇ ਤੁਸੀਂ ਇੱਥੇ ਅੱਜ ਆਏ ਹੋ, ਇਸ ਅੰਦੋਲਨ ਦੇ ਵਰਕਰ ਬਣ ਜਾਓ। ਕੱਲਾ ਕੱਲਾ ਆਦਮੀ ਇਸ ਅੰਦੋਲਨ ਦਾ ਸਿਪਾਹੀ ਬਣੇ ਔਰ ਸਿਪਾਹੀ ਬਣ ਕੇ ਘਰ ਘਰ ਇਹ ਆਵਾਜ਼ ਨੂੰ ਲੈ ਕੇ ਜਾਏ। ਦੁਨੀਆ ਦੀ ਕੋਈ ਤਾਕਤ ਫੇਰ ਇਸ ਅੰਦੋਲਨ ਨੂੰ ਹਰਾ ਨਹੀਂ ਸਕਦੀ। ਜਿੱਤ ਤੁਹਾਡੀ ਹੋਈ ਹੋਈ ਹੈ। ਸਰਕਾਰ ਦੇ ਪੱਲੇ ਕਹਿਣ ਲਈ ਕੁਝ ਨਹੀਂ। ਇਹ ਕਾਨੂੰਨਾਂ ਨੂੰ ਅਸੀਂ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ, ਅਸੀਂ ਸਾਬਤ ਕਰ ਚੁੱਕੇ ਹਾਂ, ਇਹ ਦੇਸ਼ ਵਿਰੋਧੀ ਨੇ, ਲੋਕ ਵਿਰੋਧੀ ਨੇ। ਇਹ ਕਾਨੂੰਨ ਵਾਪਸ ਲੈਣੇ ਪੈਣਗੇ ਸਰਕਾਰ ਨੂੰ ਹਰ ਹਾਲਤ ਵਿੱਚ। ਸਰਕਾਰ ਟਾਲੇ ਪੁੱਤੇ ਕਰਦੀ ਹੈ, ਉਹਦੇ ਕੋਲ ਕਹਿਣ ਲਈ ਕੋਈ ਜਵਾਬ ਕੋਈ ਨਹੀਂ। ਇਸ ਲਈ ਇਹਦੇ ਬਜਾਏ ਇਸ ਦੇ ਵੀ ਉਹ ਜਿਹੜੇ ਨਵੇਂ ਲੇਬਰ ਲਾਜ਼ ਆ ਰਹੇ ਨੇ, ਜਿਹਦੇ ਵਿੱਚ ਤੁਹਾਡਾ ਬਿਲਕੁਲ ਹੀ ਗਲ ਘੁੱਟਿਆ ਜਾ ਰਿਹਾ ਹੈ, ਜਿਹਦੇ ਵਿੱਚ ਤੁਹਾਨੂੰ ਕਿਸੇ ਅਦਾਲਤ ਵਿੱਚ ਵੀ ਜਾਣ ਦਾ ਕੋਈ ਹੱਕ ਨਹੀਂ ਹੋਏਗਾ, ਜਿਵੇਂ ਖੇਤੀ ਕਾਨੂੰਨਾਂ 'ਚ ਹੱਕ ਖੋਹਿਆ ਗਿਆ ਹੈ। ਮੈਂ ਸਮਝਦਾ ਉਹਨੂੰ ਰੋਕਣ ਵਾਸਤੇ ਸਾਡਾ ਸਾਰਿਆਂ ਦਾ, ਅਸੀਂ ਸਾਰੇ ਪੰਜਾਬ ਨੇ ਜਿਵੇਂ ਮੋਹਰੀ ਬਣ ਕੇ ਰੋਲ ਅਦਾ ਕੀਤਾ, ਸਾਰਾ ਪੰਜਾਬ ਇਹਦਾ ਧੁਰਾ ਹੈ ਤੇ ਅਸੀਂ ਸਾਰੇ ਪੰਜਾਬੀ ਇਹਦੇ ਸਿਪਾਹੀ ਬਣੀਏ ਔਰ ਸਾਰੇ ਦੇਸ਼ ਨੂੰ ਵੀ ਪੰਜਾਬ ਨੇ ਅਗਵਾਈ ਕੀਤੀ, ਸਾਰੀ ਦੁਨੀਆ ਨੂੰ ਦਿੱਤੀ ਹੈ। ਇਸ ਕਰਕੇ ਸਾਡੀ ਜ਼ਿੰਮੇਵਾਰੀ ਹੋਰ ਵੱਧ ਜਾਂਦੀ ਹੈ।
ਵੀ ਜਿਹੜਾ ਧੁਰਾ ਹੁੰਦਾ ਹੈ, ਉਹਨੇ ਸਾਰਾ ਭਾਰ ਚੱਕਣਾ ਹੁੰਦਾ ਹੈ। ਮਸ਼ੀਨ ਦਾ ਧੁਰਾ ਹੀ ਭਾਰ ਚੱਕਦਾ ਹੈ। ਜੇ ਧੁਰੇ 'ਚ ਦਹਿਕ ਪੈ ਜਾਏ, ਮਸ਼ੀਨ ਉਦੋਂ ਹੀ ਟੁੱਟਣੀ ਸ਼ੁਰੂ ਹੋ ਜਾਂਦੀ ਹੈ, ਉਦੋਂ ਹੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਇਸ ਅੰਦੋਲਨ ਦਾ ਧੁਰਾ ਹੋ। ਪੰਜਾਬ ਤੋਂ ਬਾਅਦ ਹਰਿਆਣਾ ਤੁਰਿਆ, ਫਿਰ ਉੱਤਰਾਖੰਡ ਤੁਰਿਆ, ਯੂਪੀ ਤੁਰਿਆ, ਰਾਜਸਥਾਨ ਤੁਰਿਆ, ਮੱਧ ਪ੍ਰਦੇਸ਼ ਤੁਰਿਆ। ਅੱਜ ਅੰਦੋਲਨ 'ਚ ਸਾਰਾ ਦੇਸ਼ ਤੁਰਿਆ ਤੇ ਧੁਰੇ ਨੇ ਧੁਰੇ ਹੀ ਰਹਿਣੇ। ਇਸ ਲਈ ਤੁਸੀਂ ਸਾਰਿਆਂ ਨੇ ਇਹਦਾ ਧੁਰਾ ਬਣ ਕੇ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਨਾ ਹੈ। ਅਸੀਂ ਸਾਰੇ ਰਲ ਕੇ ਸਰਕਾਰ ਨੂੰ, ਇਹ ਸਰਕਾਰ ਨੂੰ ਦੱਸ ਦਈਏ ਵੀ ਹੁਣ ਅਸੀਂ ਲੋਕ ਵਿਰੋਧੀ ਫੈਸਲੇ ਤੁਹਾਨੂੰ ਲਾਗੂ ਨਹੀਂ ਕਰਨ ਦੇਣੇ, ਜਿੰਨਾ ਮਰਜ਼ੀ ਭੱਜ ਲਓ, ਅਸੀਂ ਦਮ ਨਾਲ ਬੈਠਾਂਗੇ। ਇਹ ਅੰਦੋਲਨ ਸ਼ਾਂਤਮਈ ਤਰੀਕੇ ਨਾਲ ਸਰਕਾਰ ਨੂੰ ਹਰਾ ਕੇ ਖਤਮ ਹੋਏਗਾ, ਜਿੱਤ ਤੁਹਾਡੀ ਹਰ ਹਾਲਤ 'ਚ ਹੋਏਗੀ। ਇੱਕੋ ਗੱਲ ਧਿਆਨ 'ਚ ਰੱਖਿਓ ਵੀ ਇਹਨੂੰ ਸ਼ਾਂਤਮਈ ਰੱਖਣਾ ਹੈ। ਸ਼ਾਂਤਮਈ ਸੀ, ਸ਼ਾਂਤਮਈ ਹਾਂ, ਸ਼ਾਂਤਮਈ ਰਹਾਂਗੇ। ਔਰ ਇਸ ਤਰ੍ਹਾਂ ਅਸੀਂ ਅੰਦੋਲਨ ਜਿੱਤ ਲਿਆ ਹੈ, ਅੰਦੋਲਨ ਜਿੱਤਾਂਗੇ, ਹਰ ਹਾਲਤ ਜਿੱਤਾਂਗੇ, ਜਿੱਤ ਤੁਹਾਡੀ ਹੋਏਗੀ, ਪਰ ਕਿਸਾਨ ਔਰ ਮਜ਼ਦੂਰ ਦਾ ਇਕੱਠੇ ਹੋਣਾ ਬੇਹੱਦ ਜ਼ਰੂਰੀ ਹੈ। ਇਹ ਉਮੀਦ ਕਰਦਾ ਤੁਹਾਡੇ ਸਾਰਿਆਂ ਕੋਲੋਂ ਖਿਮਾ ਚਾਹੁੰਦਾ, ਗੁਸਤਾਖੀ ਕਰ ਰਹੇ ਹਾਂ, ਕਿਉਂਕਿ ਅੱਜ ਦਾ ਦਿਨ ਦਿਹਾੜਾ ਬੜਾ ਗੁਰੂ ਸਾਹਿਬ
ਕਾਲੇ ਖੇਤੀ ਕਾਨੂੰਨ ਨੂੰ ਰੱਦ ਕਰੋ, ਰੱਦ ਕਰੋ।
ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਕਿਸਾਨ ਮਜ਼ਦੂਰ ਏਕਤਾ! ਭਾਰਤ ਮਾਤਾ ਕੀ ਜੈ! ਬੋਲੇ ਸੋ ਨਿਹਾਲ।
ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ।
ਨਵਦੀਪ ਕੌਰ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਜਾ ਰਿਹਾ। ਨਵਦੀਪ ਕੌਰ ਦੇ ਹੱਕ ਦੇ ਵਿੱਚ ਇੱਕ ਵਾਰੀ ਨਾਅਰਾ ਲਾ ਦਿਓ, ਮਜ਼ਦੂਰ ਏਕਤਾ, ਕਿਸਾਨ ਏਕਤਾ।
ਭਾਜੀ, ਇੱਧਰਲੇ ਪਾਸੇ ਕਰੋ ਨਾ। ਭਾਈ, ਅੱਗੇ ਲਿਓ, ਇੱਧਰ ਆ ਜਿਓ। ਨਵਦੀਪ ਕੌਰ ਸੰਘਰਸ਼ ਕਰੋ! ਨਵਦੀਪ ਕੌਰ ਸੰਘਰਸ਼ ਕਰੋ! ਨਵਦੀਪ ਕੌਰ ਸੰਘਰਸ਼ ਕਰੋ!
ਇਹ ਸਨਮਾਨ ਡਾਕਟਰ ਭੀਮ ਰਾਓ ਅੰਬੇਡਕਰ ਸੰਸਥਾ ਦੇ ਵੱਲੋਂ ਕੀਤਾ ਜਾ ਰਿਹਾ ਵਾ। ਸੰਤ ਰਵਿਦਾਸ ਵੈਲਫੇਅਰ ਮਿਸ਼ਨ, ਨਵਦੀਪ ਦਾ ਇਹ ਸੰਘਰਸ਼ ਕਰਨ ਤੇ ਇਹਨਾਂ ਦਾ ਸਨਮਾਨ ਕੀਤਾ ਜਾ ਰਿਹਾ ਵਾ ਤੇ ਅਸੀਂ ਆਸ ਕਰਦੇ ਹਾਂ ਕਿ ਸਾਰੇ ਹੀ ਕਿਸਾਨ ਮਜ਼ਦੂਰ ਇਸੇ ਤਰ੍ਹਾਂ ਸੰਘਰਸ਼ ਕਰਨ। ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਭਾਰਤ।
ਸਾਹਮਣੇ ਹੀ ਸਾਹਮਣੇ।
ਆਪਣਾ ਇਸ ਤੋਂ ਬਾਅਦ ਲੇਬਰ ਕਾਨੂੰਨ ਦੇ ਮਾਹਰ, ਅਸੀਂ ਸੁਪਰੀਮ ਕੋਰਟ ਦੇ ਮਹਾਨ ਵਕੀਲ ਸ਼੍ਰੀ ਭਾਨੂ ਪ੍ਰਤਾਪ ਸਿੰਘ ਜੀ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਟੇਜ ਤੇ ਆਉਣ ਔਰ ਤੁਹਾਡੇ ਨਾਲ ਰੂਬਰੂ ਹੋਣ। ਸ਼੍ਰੀ ਭਾਨੂ ਪ੍ਰਤਾਪ ਸਿੰਘ ਜੀ।
भी नहीं है, लड़ाई तो कागजों पे है भाई। अगर कानून वापस होंगे तो सब कागजों में ही तो होगा, पर कागजों में तो केवल कृषि कानून वापस करने की बात है, श्रम कानून वापस लेने की बात तो नहीं है। इसलिए श्रम कानून भी वापस होने चाहिए। लोग कहते हैं ईवीएम, ईवीएम का मतलब है एवरी वोट फॉर मोदी, यानी हर वोट मोदी के लिए। अभी मैं कल परसों न्यूज देख रहा था, वहां पे पश्चिम बंगाल में चुनाव हुए हैं, पता लगी वहां भी कई ईवीएम मशीनों में खराबी है और इसकी शिकायत भी हो रही है। तुम अब शिकायत कर रहे हो यार, तुम्हें शिकायत कब करनी चाहिए? तुम्हें जब पहले ही, इलेक्शन होने से पहले ही शिकायत करनी चाहिए, इलेक्शन होने से पहले ही आंदोलन करना चाहिए था कि राज्य में किसी भी हालत में ईवीएम से चुनाव हो ना जाए। तब तो किया नहीं तुमने, अब ईवीएम की बात करो, होना ही है ये। जब तक नहीं समझोगे आप, अगर बीमारी क्या है।
वो कॉन्ट्रैक्टर, जो कॉन्ट्रैक्टर है वो किसान बन जाएंगे। इस कानून का ये मतलब होने जा रहा है। फिर अगर आपने 10 साल के लिए एग्रीमेंट कर दिया है, मैं जैसे होम लोन लेने जाते हो तो 50 पेज की बुकलेट पर आपको साइन करा लिया जाता है, उसी तरह मैं आपसे 50 पन्ने की कागज पर साइन कराऊंगा और उसमें क्या लिखा होगा आपको नहीं पता, और वो कागज ले जाकर मैं बैंक में जाऊंगा और मैं उस पर लोन ले लूंगा 10 करोड़ रुपए, और आपकी जमीन वो ऑटोमेटिक गिरवी हो जाएगी हमारे लोन के हिसाब से। और वो आप अगर उसको बेचना चाहोगे, आपका बच्चा कल अगर इंग्लैंड अमेरिका पढ़ने जाना है, 1 बीघा बेचना चाहो तो तब तक नहीं बिकेगा जब तक मैं एनओसी नहीं दूंगा। आप बच्चे को बाहर भेज नहीं सकते पढ़ाने के लिए। अगर आपके पास 10 एकड़ जमीन है, मैं कहूं कि आपका 10 एकड़ जमीन मैं 10 साल के लिए लीज पर करता हूं और उसका फसल आप मुझे बता देंगे तो मैं किसान बन गया, आप लेबर बन गए, आप लेबर बन गए, आप जो है जमीन पट्टे पर देने वाले हो गए। अब कानून है कि जो जमीन पट्टे पर जाएगी उस पर टैक्स लगेगा। तो किसान आप जब पट्टे पर दोगे जमीन तो उसकी जितनी फसल आपकी होगी उस पर आपको टैक्स लगेगा। इनकम टैक्स का जो कानून है उसको बता रहा हूँ। मैं एक कॉन्ट्रैक्टर अदानी अंबानी बन के आया हूँ तो मैं किसान बन जाऊंगा। अब मुझे एग्रीकल्चर इनकम पर कोई टैक्स नहीं लगेगा। आपका माल 1 करोड़ का हर साल खरीदूंगा तो 10% आपका।
कानून को भी वापस लिया जाए, ये शामिल होना
ਕੁਐਸਚਨ ਤੁਸੀਂ ਕਰੋਗੇ?
ਭਾਈ, Maha puncait ਅੱਜ ਦੀ ਜਿਹੜੀ ਹੈ, ਕੀ ਅੱਜ ਰੂਪਰੇਖਾ ਕੀ ਰਹੀ?
चाहिए। बार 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 जो सबसे बड़ी चोट पड़ती है वो सबसे ज्यादा गरीब और मजदूर पर।
ਜਿਹੜੀ ਅੱਜ maha puncait ਨਹੀਂ ਹੈ, ਇੱਕ ਸਾਡਾ ਸੁਮੇਲ ਆ ਇਹਦੇ ਵਿੱਚ ਕਿਸਾਨ ਤੇ ਮਜ਼ਦੂਰ ਦਾ। ਅਸੀਂ ਕਿਸਾਨ ਮਜ਼ਦੂਰ ਏਕਤਾ ਜ਼ਿੰਦਾਬਾਦ ਦਾ ਨਾਅਰਾ ਲਾ ਕੇ ਲੈ ਕੇ ਗਏ ਆ।
किसी को पता नहीं मिलेगा और उसने कानून खत्म कर दिए गए कोरोना की आड़ में।
ਇਹਨੂੰ ਦਿੱਲੀ ਤੱਕ ਲੈ ਕੇ ਆਏ, ਜਿਹੜੇ ਤਿੰਨ ਲਾਅ ਨੇ ਸਾਡੇ ਲੱਗੇ ਹੋਏ, ਦੋ ਆਰਡੀਨੈਂਸ ਨੇ, ਬਿਜਲੀ ਵਾਲਾ ਤੇ ਪਰਾਲੀ ਵਾਲਾ।
और कोरोना आप जानते हैं, कोरोना ये सरकारी बीमारी है, लेकिन दुनिया में कहीं कोरोना नहीं है।
ਪਰ ਨਾਲ ਨਾਲ ਹੀ ਸਟੇਟ ਤੋਂ ਪਤਾ ਲੱਗ ਰਿਹਾ ਵੀ ਜਿਹੜਾ ਲੇਬਰ ਐਕਟ ਆ ਉਹ ਕਿੰਨਾ 28 ਲੇਬਰ ਐਕਟ ਚੇਂਜ ਕਰਕੇ ਇੱਕ ਚਾਰ ਚ ਕਨਵਰਟ ਕੀਤੇ ਜਾ ਰਹੇ ਨੇ।
मैं चुनाव है, आपको बता चुनाव लीडर से 120 दिन हो गए लगातार आंदोलन में किसान आंदोलन में शामिल हूं।
ਇਸ ਕਰਕੇ ਜਿਹੜੀ ਬੀਜੇਪੀ ਸਰਕਾਰ ਆ ਉਹ ਕਿਸਾਨਾਂ ਦੇ ਨਾਲ ਨਾਲ ਮਜ਼ਦੂਰਾਂ ਤੇ, ਮਜ਼ਦੂਰਾਂ ਦੇ ਨਾਲ ਨਾਲ ਆਮ ਇਨਸਾਨਾਂ ਤੇ, ਸਾਰਿਆਂ ਦੇ ਫਰਕ ਪਾ ਰਹੀ ਹੈ। ਉਹ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਇਕਨੋਮਿਕਲ ਆ, ਸੋਸ਼ਲ ਸਿਸਟਮ ਆ, ਉਹ ਸਾਰਾ ਤਬਾਹ ਕਰਨ ਵਾਲੇ ਪਾਸੇ ਲੈ ਕੇ ਜਾ ਰਹੇ ਨੇ।
लाखों लोग दिल्ली के ताजे बॉर्डर पर संघर्ष कर रहे हैं।
ਇੱਕ ਕਨਸਟੀਟਿਊਸ਼ਨ ਨੂੰ ਹਿਲਾਉਣ ਲੱਗੇ ਹੋਏ ਨੇ।
एक व्यक्ति मास्क नहीं लगाता।
ਬਾਬਾ ਸਾਹਿਬ ਅੰਬੇਦਕਰ ਨੇ ਜੇ ਕਨਸਟੀਟਿਊਸ਼ਨ ਲਿਖਿਆ ਸੀ, ਉਸ ਕਨਸਟੀਟਿਊਸ਼ਨ ਨੂੰ ਵੀ ਚੈਲੰਜ ਕੀਤਾ ਜਾ ਰਿਹਾ।
मैं भी सिर्फ पुलिस से ज्यादा से बचने के लिए आपको जाता हूं, मैं भी किसान आंदोलन में जाता।
ਜਿਹੜਾ ਸਾਡੇ ਤਿੰਨ ਲਾਅ ਬਣਾਏ ਆ ਫਾਰਮਿੰਗ ਦੇ, ਉਹਦੇ ਵਿੱਚ ਸਟੇਟ ਅਫੇਅਰ ਲੱਗ ਹੀ ਨਹੀਂ ਸਕਦੀ।
आपके बात बिल्कुल ठीक है।
ਸਟੇਟ ਮੈਟਰ ਅਲੱਗ ਨੇ, ਸੈਂਟਰ ਅਲੱਗ, ਕੰਪਲੀਟ ਅਲੱਗ ਆ।
एक भी व्यक्ति को कोरोना नाम की चीज नहीं है।
ਸਟੇਟ ਅਫੇਅਰ ਦੇ ਵਿੱਚ ਮਾਰਕੀਟਿੰਗ ਤੇ ਐਗਰੀਕਲਚਰ ਪ੍ਰੋਡਕਟ ਤੇ ਮਾਰਕੀਟਿੰਗ ਸਟੇਟ ਅਫੇਅਰ ਸੀ, ਉਹਦੇ ਵਿੱਚ ਦਖਲ ਦਿੱਤਾ ਗਿਆ।
जितने भी साथी किसान साथी आज हमारे बीच में नहीं है, जो हमें छोड़ के गए हैं, एक साथी भी हमें कोरोना की वजह से छोड़ नहीं है।
ਆਉਣ ਵਾਲੇ ਸਮੇਂ ਵਿੱਚ ਕਨਸਟੀਟਿਊਸ਼ਨ ਦਾ ਮਜ਼ਾਕ ਨਾ ਉਡਾਇਆ ਜਾਏ ਤਾਂ ਕਿਰਤੀ ਕਾਮਿਆਂ ਤੇ ਕਿਸਾਨਾਂ ਦਾ ਏਕਤਾ ਹੋਣੀ ਬਹੁਤ ਜ਼ਰੂਰੀ ਆ। ਆਹ ਜਿਹੜੀ ਅੱਜ ਦੀ ਸਭਾ ਇਹ ਪ੍ਰਤੀਕ ਆ।
एक साथी का तो नाम कोरोना की वजह से नहीं है।
ਸਰਕਾਰ ਤਾਂ ਆਪਣੀ ਪੰਜਾਬ ਸਰਕਾਰ ਦਾ ਕੀ ਰੋਲ ਆ ਹੁਣ?
और वैसे भी आपने देखा होगा, जहां जहां चुनाव है वहां
ਕੀ ਰੋਲ ਆ ਪੰਜਾਬ ਸਰਕਾਰ ਦਾ?
ਪੰਜਾਬ ਸਰਕਾਰ ਦਾ ਉਹੀ ਰੋਲ ਆ ਜਿਹੜੀ ਬਾਕੀ ਪੋਲੀਟੀਕਲ ਪਾਰਟੀਆਂ ਦਾ ਰੋਲ ਆ।
कोरोना नहीं है। तो क्या चुनाव से डरता है? इलेक्शन से डरता है कोरोना?
ਕੋਈ ਵੀ ਪੋਲੀਟੀਕਲ ਪਾਰਟੀ ਆਮ ਆਵਾਜ਼ ਦੀ ਆਵਾਜ਼ ਉਠਾਉਣ ਨੂੰ ਪਸੰਦ ਨਹੀਂ ਕਰਦੀ।
बंगाल में नहीं, उत्तर प्रदेश में नहीं था, असम में नहीं, तमिलनाडु में नहीं, केरल में नहीं, पाकिस्तान में नहीं, कहीं नहीं है।
ਕੋਈ ਵੀ ਪੋਲੀਟੀਕਲ ਪਾਰਟੀ ਜਾਂ ਪੋਲੀਟੀਕਲ ਬੰਦਾ ਇਹ ਨਹੀਂ ਚਾਹੁੰਦਾ ਵੀ ਆਮ ਲੋਕਾਂ ਨੂੰ ਵੀ ਸਮਝ ਲੱਗ ਜੇ ਵੀ ਤੁਹਾਡੇ ਹੱਕ ਕੀ ਨੇ, ਕਿਸਾਨਾਂ ਨੂੰ ਸਮਝ ਲੱਗ ਜੇ, ਮਜ਼ਦੂਰਾਂ ਨੂੰ ਸਮਝ ਲੱਗ ਜੇ। ਇਹ ਦੇਸ਼ ਆਪਾਂ ਬਣਾਇਆ ਸੀ, ਮਜ਼ਦੂਰਾਂ ਕਿਸਾਨਾਂ ਨੇ ਬਣਾਇਆ ਸੀ।
किसान इकट्ठे
ਸਭ ਤੋਂ ਵੱਧ ਸ਼ਹੀਦੀਆਂ ਦਿੱਤੀਆਂ ਤਾਂ ਆਪਾਂ ਦਿੱਤੀਆਂ, ਵੈਸਟ ਬੰਗਾਲ ਨੇ ਦਿੱਤੀ ਆ ਜਾਂ ਪੰਜਾਬ ਨੇ।
पंजाब में मैक्सिमम लोग तो पंजाब के ही हैं, वहां कोरोना नहीं, लेकिन पंजाब के लोग क्या माना जाए?
ਗੁਜਰਾਤ ਨੇ ਕੋਈ ਸ਼ਹੀਦੀ ਨਹੀਂ ਦਿੱਤੀ। ਤੇ ਅੱਜ ਆ ਕੇ ਆਪਾਂ ਦੋ ਵੱਡੇ ਕਾਰੋਬਾਰੀਆਂ ਨੂੰ, ਦੋ ਵੱਡੇ ਅਹੁਦਿਆਂ ਦੇ ਉੱਤੇ ਹੋਮ ਮਿਨਿਸਟਰ ਲਾਇਆ ਹੋਇਆ, ਪ੍ਰਾਈਮ ਮਿਨਿਸਟਰ ਲਾਇਆ ਗੁਜਰਾਤ ਨੇ, ਉੱਥੇ ਵੀ ਕੋਈ ਸ਼ਹੀਦ ਦਿਖਾ ਦਿਓ ਜੇ ਉਹਨਾਂ ਦੇ ਘਰਾਂ ਹੋਇਆ ਹੋਵੇ।
जब आगे कैप्टन साहब वो दिल्ली के साथ में वो भी वीडियो के में
ਤੇ ਸਾਡੇ ਘਰੇ ਆਜ਼ਾਦੀ ਲੈਣ ਤੋਂ ਪਹਿਲਾਂ ਵੀ ਲਾਸ਼ਾਂ ਆਉਂਦੀਆਂ ਰਹੀਆਂ ਤੇ ਆਜ਼ਾਦੀ ਤੋਂ ਬਾਅਦ ਵੀ ਅੱਜ ਵੀ ਬਾਰਡਰਾਂ ਦੇ ਉੱਤੇ ਸਾਡੇ ਲਾਸ਼ਾਂ ਆਉਂਦੀਆਂ ਰਹੀਆਂ।
ये तो नजर आया। तो इसलिए मेरा आपसे कहना यही चाहता हूं
ਇਹ ਉਹ ਆਵਾਜ਼ ਨੂੰ ਉੱਪਰ ਨਹੀਂ ਆਉਣ ਦਿੰਦੇ।
ਪੰਜਾਬ ਸਰਕਾਰ ਨੂੰ ਕੀ ਕਰਨਾ ਚਾਹੀਦਾ ਇਸ ਅੰਦੋਲਨ ਨੂੰ ਖਤਮ ਕਰਾਉਣ ਲਈ?
कि जो मजदूर है, गरीब है, सबसे ज्यादा मार
ਕਰਨਾ ਚਾਹੀਦਾ?
ਜਿਹੜਾ ਵੀ ਸਰਕਾਰ ਦਾ ਰੋਲ ਸੀ, ਜਿਹੜਾ ਉਹਨਾਂ ਨੇ ਪੁੱਟ ਕੇਸ ਕਰਕੇ ਸੁਪਰੀਮ ਕੋਰਟ ਦੇਣਾ ਚਾਹੀਦਾ ਸੀ, ਕਿਉਂਕਿ ਇਹ ਕਨਸਟੀਟਿਊਸ਼ਨ ਦਾ ਲਾਅ ਤੋੜਿਆ ਸੀ ਸੈਂਟਰ ਨੇ।
उस पर पड़ती और ये जो किसान कानून है, इसमें भी सबसे ज्यादा जो नुकसान हो रहा है वो मजदूर का होगा।
ਸਟੇਟ ਦਾ ਜਿਹੜਾ ਹੱਕ ਸੀ ਉਹ ਸਟੇਟ ਨੂੰ ਸੰਭਾਲਣਾ ਚਾਹੀਦਾ ਸੀ। ਐਗਰੀਕਲਚਰ ਤੇ ਮਾਰਕੀਟਿੰਗ ਦੋਨੇ ਸਟੇਟ ਸਬਜੈਕਟ ਸੀ।
कैसे होगा मजदूर?
ਸਟੇਟ ਸਬਜੈਕਟ ਦੀ ਰਾਖੀ ਕਰਨੀ ਅੱਜ ਜਿਹੜੀ ਚੁਣੀ ਹੋਈ ਸਰਕਾਰ ਸਾਡੀ ਪੰਜਾਬ ਦੀ ਆ, ਉਹਨਾਂ ਨੂੰ ਹੱਕ ਸੀ ਵੀ ਉਹ ਆਪਣਾ ਇਹ ਹੱਕ ਆਪਣਾ ਕਰਦੇ ਤੇ ਸਾਡਾ ਕੇਸ ਪੁੱਟ ਕਰਦੇ, ਪਰ ਉਹਨਾਂ ਨੇ ਕੇਸ ਦਿੱਲੀ ਪੁੱਟ ਨਹੀਂ ਕੀਤਾ।
तो वहां पे कानून है, उस कानून के अंदर धीरे धीरे जब किसान की जमीन जाएगी उसके हाथ और किसान अपनी ही जमीन पर मजदूर बन जाएगा
ਇਸ ਕਰਕੇ 2 ਮਹੀਨੇ ਅਸੀਂ ਤੇ ਲਾਈਨਾਂ ਤੇ ਬੈਠੇ ਰਹੇ, ਟੂਲ ਪਲਾਜ਼ਾ ਬੰਦ ਕਰਦੇ ਰਹੇ ਹਾਂ, 4 ਮਹੀਨੇ ਤੇ ਅਸੀਂ ਦਿੱਲੀ ਦੇ ਬਾਰਡਰਾਂ ਤੇ ਬੈਠੇ ਹਾਂ।
ਇਹਦਾ ਮਤਲਬ ਸਰਕਾਰ ਬੀਜੇਪੀ ਨਾਲ ਰਲੀ ਹੋਈ ਹੈ।
और खेती में मजदूर बन जाएगा।
ਮੈਂ ਤਾਂ ਇਹ ਸਮਝਦਾ ਵੀ ਸਾਰੇ ਜਿਹੜੇ ਨੀਲੇ ਨੇ ਚਿੱਟੇ ਸਭ ਕਬੂਤਰ ਲੜੇ ਹੋਏ ਆ ਜੀ।
ਬਾਈ ਜੀ, ਪੰਜਾਬ ਦੇ ਵਿੱਚ ਕੱਲ ਜਿਹੜਾ ਮਲੋਟ ਦੇ ਵਿੱਚ ਹੋਇਆ, ਐਮਐਲਏ ਬੀਜੇਪੀ ਦੇ ਕੁੱਟੇ ਗਏ, ਕੱਪੜੇ ਪਾੜ ਦਿੱਤੇ ਗਏ, ਤੁਸੀਂ ਉਹਨੂੰ ਕਿਵੇਂ ਦੇਖਦੇ ਹੋ? ਕਿ ਤੁਹਾਨੂੰ ਨਹੀਂ ਲੱਗਦਾ ਕਿ ਬੀਜੇਪੀ ਹੁਣ ਤਾਂ ਹੀਰੋ ਬਣ ਰਹੇ ਹੋ, ਵੀ ਉਹ ਚਾਹੁੰਦੇ ਕਿ ਕਿਸਾਨ ਗਲਤੀਆਂ ਕਰਨ ਔਰ ਕਿਸਾਨ ਗਲਤੀ ਕਰ ਰਿਹਾ?
ਬਿਲਕੁਲ, ਜਿਹੜਾ ਕੱਲ ਹੋਇਆ ਉਹ ਮੰਦਭਾਗੀ ਘਟਨਾ ਵਾ, ਇਹ ਅੱਗੇ ਤੋਂ ਬਿਲਕੁਲ ਨਹੀਂ ਹੋਣੀ ਚਾਹੀਦੀ। ਨਾ ਇਹ ਸਾਡੀ ਐਸਕੇਐਮ ਦੀ ਪਾਲਿਸੀ ਆ, ਨਾ ਸਾਡੇ ਕਿਸਾਨ ਯੂਨੀਅਨ ਭਾਰਤੀ ਕਿਸਾਨ ਕਾਦੀਆਂ ਦੀ ਪਾਲਿਸੀ ਆ ਵੀ ਕਿਸੇ ਨਾਲ ਮੈਨ ਹੈਂਡਲਿੰਗ ਕੀਤਾ ਜਾਵੇ ਜਾਂ ਉਹਨੂੰ। ਹਾਂ, ਸਾਡਾ ਇਹ ਜ਼ਰੂਰ ਪਾਲਿਸੀ ਸੀ ਵੀ ਜਿੱਥੇ ਵੀ ਉਹ ਆਪਣਾ ਪ੍ਰੈਸ ਕਲੱਬ ਕਰਨ, ਪ੍ਰੈਸ ਕਰਨਗੇ ਜਾਂ ਕੋਈ ਅੰਦੋਲਨ ਕਰਨਗੇ ਜਾਂ ਦਫ਼ਤਰ ਖੋਲ੍ਹਣਗੇ, ਉੱਥੇ ਕਾਲੇ ਝੰਡੇ ਲੈ ਕੇ ਉਹਨਾਂ ਦਾ ਵਿਰੋਧ ਕੀਤਾ ਜਾਵੇ ਤੇ ਡੈਮੋਕ੍ਰੇਟਿਕ ਜਿਹੜਾ ਹੱਕ ਦਿੱਤੇ ਹੋਏ ਆ ਸਾਨੂੰ, ਉਹ ਉਹਨਾਂ ਨੂੰ ਅਪਲਾਈ ਕਰਨਾ ਚਾਹੀਦਾ ਸੀ। ਇੱਕ ਸਿਵਲਾਈਜ਼ ਸਿਟੀਜ਼ਨ ਬਣ ਕੇ ਹੱਕ ਕਰਨਾ ਚਾਹੀਦਾ, ਪਰ ਲੋਕਾਂ ਦਾ ਰੋਹ ਇੰਨਾ ਜ਼ਿਆਦਾ, ਉਹ ਵੀ ਬੀਜੇਪੀ ਨੂੰ ਸਮਝਣਾ ਚਾਹੀਦਾ। ਪਰ ਉਹ ਜਿਹੜਾ ਮਲੋਟ ਹੋਇਆ ਉਹ ਵੱਡਾ ਲਾਅ ਐਂਡ ਆਰਡਰ the we matter ਆ ਵੀ ਐਮਐਲਏ ਜਾ ਰਿਹਾ ਤੇ ਲੋਕਾਂ ਦੀ ਉਹਨੂੰ ਇਨਫੋਰਮੇਸ਼ਨ ਨਹੀਂ ਦਿੱਤੀ ਜਾ ਰਹੀ, ਉਹਨੂੰ ਪੁਲਿਸ ਕੈਟਰ ਨਹੀਂ ਦਿੱਤੀ ਜਾ ਰਹੀ। ਉਹ ਮਾਹੌਲ ਕਿਵੇਂ ਕ੍ਰੀਏਟ ਕੀਤਾ ਗਿਆ, ਇਹ ਆਪਾਂ ਨੂੰ ਸਾਰਿਆਂ ਨੂੰ ਸੋਚਣਾ ਪਊਗਾ ਵੀ ਮਾਹੌਲ ਬਣਿਆ ਕਿਉਂ ਇਹੋ ਜਿਹਾ ਜਿਹੜਾ ਸਾਡੇ ਕਿਸਾਨਾਂ ਦੇ ਜ਼ਿੰਮੇ ਲੱਗ ਰਿਹਾ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਵੀ ਮਾਹੌਲ ਇਹੋ ਜਿਹਾ ਨਾ ਬਣਿਆ ਹੋਵੇ। ਸਾਡੇ ਜਿਹੜੇ ਲੋਕ ਨੇ, ਤਿੰਨ ਕਾਨੂੰਨ ਨੇ, ਇਹ ਜਲਦੀ ਤੋਂ ਜਲਦੀ ਬੈਠਕ ਕਰਕੇ ਸਾਡੇ ਵਾਪਸ ਲਿੱਤੇ ਜਾਣ।
ਲਗਾਤਾਰ ਸਾਡੇ ਤਿਆਰ ਹੈ, ਕੀਤਾ ਜਾ ਰਿਹਾ ਹੈ,
1 ਮਿੰਟ ਦੀ ਕਾਲ ਕਹਿੰਦੇ ਸੀਗੇ ਪ੍ਰਾਈਮ ਮਿਨਿਸਟਰ ਜੀ, 1 ਮਿੰਟ ਦੀ ਕਾਲ। ਤੇ ਅੱਜ ਆਪਾਂ 64 ਦਿਨ ਹੋ ਗਏ, ਸਾਡੀ ਤਾਂ 1 ਮਿੰਟ ਦੀ ਕਾਲ ਹੀ ਨਹੀਂ ਪੂਰੀ ਹੋਈ। ਕਿਹੜਾ ਨੰਬਰ ਆ ਜਿਹੜਾ 1 ਮਿੰਟ ਦੀ ਕਾਲ ਆ ਜੇ? ਅੱਜ ਤੱਕ ਐਸਕੇਐਮ ਨੇ ਨਾ ਜਥੇਬੰਦੀਆਂ ਨੇ ਕਦੇ ਵੀ ਕੋਈ ਮੀਟਿੰਗ ਠੁਕਰਾਈ ਨਹੀਂ ਹੈ। ਜਦੋਂ ਵੀ ਮੀਟਿੰਗ ਦਾ ਸੱਦਾ ਆਇਆ, ਉਹ ਮੀਟਿੰਗ ਕੀਤੀ ਗਈ ਹੈ। ਤੇ ਅਸੀਂ ਉੱਥੇ ਜੇ ਅੰਦੋਲਨ ਕਰਨ ਗਏ ਆ, ਅਸੀਂ ਉੱਥੇ ਬੈਠਣ ਨਹੀਂ ਗਏ, ਪ੍ਰਸ਼ਾਦੇ ਛਕਣ ਨਹੀਂ ਗਏ, ਉੱਥੇ ਆਪਣੀ ਮੰਗਾਂ ਮੰਨਣ ਗਏ ਆ। ਮੰਗਾਂ ਜੇ ਗੱਲਬਾਤ ਨਾਲ ਸਾਫ਼ ਬਣਨਗੀਆਂ ਤੇ ਗੱਲਬਾਤ ਸਰਕਾਰ ਵੱਲੋਂ ਬੰਦ ਆ, ਸਾਡੇ ਵੱਲੋਂ ਬੰਦ ਨਹੀਂ, ਅਸੀਂ ਤਿਆਰ ਆ। 12 ਮੀਟਿੰਗਾਂ ਦੇ ਵਿੱਚ ਉਹਨੂੰ ਸਮਝਾ ਚੁੱਕੇ ਆ ਵੀ ਲਾਅ 'ਚ ਕੀ ਕਮੀਆਂ ਨੇ, ਉਹ ਅਮੈਂਡਮੈਂਟ ਤੇ ਆ ਚੁੱਕੇ ਆ, ਫਿਰ ਫਰੀਜ਼ ਤੇ ਆ ਚੁੱਕੇ ਆ। ਫਰੀਜ਼ ਤੋਂ ਆਉਣ ਤੋਂ ਬਾਅਦ ਹੁਣ ਉਸ ਗੱਲਬਾਤ ਤੋਂ ਆਪ ਭੱਜੀ ਆ ਸਰਕਾਰ।
ਖੇਤੀ ਮੰਤਰੀ ਨਰਿੰਦਰ ਤੋਮਰ ਅੱਜ ਵੀ ਕਹਿ ਰਹੇ ਨੇ ਕਿ ਕਿਸਾਨ ਚਾਹਣ ਤੇ ਮਸਲਾ ਜਦੋਂ ਮਰਜ਼ੀ ਹੱਲ ਹੋ ਸਕਦਾ ਕਿ ਕਿਸਾਨ ਗੱਲਬਾਤ ਕਰਨ ਨੂੰ ਆਉਣਗੇ।
ਕਦੋਂ ਬੁਲਾਇਆ ਜੀ ਤੋਮਰ ਜੀ ਨੂੰ? ਤੁਹਾਡੇ ਥਰੂ ਮੈਂ ਮੈਸੇਜ ਦਿੰਦਾ, 1 ਮਿੰਟ ਦੀ ਕਾਲ ਦੀ ਥੋੜੀ ਐਗਜ਼ਾਮਪਲ ਦੇਤੀ। ਕਦੀ ਤੁਸੀਂ ਆਲ ਆਫੀਸ਼ੀਅਲ ਮੈਸੇਜ ਦਿੱਤਾ ਵੀ ਜਿਹੜਾ ਕਿਸਾਨ ਜਥੇਬੰਦੀ ਨੇ ਐਸਕੇਐਮ ਨੇ ਟਕਰਾਇਆ ਹੋਵੇ? ਕਿਸੇ ਤਰੀਕੇ ਨਾਲ ਕੋਈ ਮੈਸੇਜ ਨਹੀਂ ਆਇਆ। 64 ਦਿਨ ਹੋ ਗਏ, 22 ਤਰੀਕ ਦਾ ਬੰਦ ਹੋਇਆ ਹੋਇਆ, ਅੱਜ 26 ਤੋਂ ਕਿਹੜੀ 28 ਤਰੀਕ ਆ ਚੁੱਕੀ ਆ ਤੇ ਲਾ ਲਓ ਹਿਸਾਬ 6 ਦਿਨ ਉੱਪਰ ਹੋ ਗਏ, 66 ਦਿਨ ਹੋ ਗਏ। 66 ਦਿਨਾਂ ਦਾ ਮੈਸੇਜ ਨਾ ਆਇਆ ਗਿਆ ਹੋਵੇ ਤਾਂ ਸਰਕਾਰ ਨਿਕੰਮੀ ਆ। ਤੇ ਉੱਥੇ ਅਣਮਨੁੱਖਤਾ ਨਾਲ ਜਿਹੜੇ ਬੰਦੇ ਰਹਿ ਰਹੇ ਨੇ ਮੱਛਰਾਂ ਦੇ ਠੰਡ ਗਰਮੀ ਦੇ ਵਿੱਚ, ਬਜ਼ੁਰਗ ਰਹਿ ਰਹੇ ਆ, ਸਾਡੀਆਂ ਭੈਣਾਂ ਮਾਵਾਂ ਰਹਿ ਰਹੀਆਂ, ਬੱਚੇ ਰਹਿ ਰਹੇ ਆ, ਆਪਣਾ ਅੰਦੋਲਨ ਘਰੋਂ ਲੈ ਕੇ ਗਏ ਆ। ਸਿੱਡੜੀ ਨੇ ਸਾਡੇ ਜਿਹੜੇ ਕਿਸਾਨ ਨੇ, ਮਜ਼ਦੂਰ ਆ, ਸਿੱਡੜੀ ਆ, ਉੱਥੇ ਬੈਠੇ ਆ। ਪਰ ਇਹ ਸਰਕਾਰ ਨੂੰ ਚਾਹੀਦਾ ਹਿਊਮਨ ਰਾਈਟ ਦਾ ਅਵੇਅਰਨੈਸ ਉਹ ਕਰ ਰਹੀ ਹੈ, ਉਹ ਉਹਨਾਂ ਨੇ ਮੀਟਿੰਗ ਨਹੀਂ ਬੁਲਾਈ। ਜਦੋਂ ਮੀਟਿੰਗ ਬੁਲਾਉਣਗੇ ਅਸੀਂ ਤਿਆਰ ਹਾਂ।
ਬਾਈ ਜੀ, ਤੁਸੀਂ ਇਲੈਕਸ਼ਨ ਦੀ ਤੁਸੀਂ ਗੱਲ ਕੀਤੀ ਹੈ ਕਿ ਸਰਕਾਰ ਇੰਟੈਲੈਕਚੁਅਲ ਗੱਲ ਸਮਝ ਰਹੀ ਹੈ, ਇਲੈਕਸ਼ਨ ਜਿੱਥੇ ਮਾਰ ਪਊਗੀ ਉੱਥੇ ਸਮਝੇਗੀ।
ਕੀ ਤਿਆਰੀ ਹੋਈ? ਤੁਸੀਂ ਬੰਗਾਲ ਜਾ ਕੇ ਵਿਰੋਧ ਕਰਤਾ, ਲੇਕਿਨ ਵਿਰੋਧ ਸਿਰਫ ਬੀਜੇਪੀ ਦਾ ਹੋਇਆ, ਬਾਕੀ ਪਾਰਟੀਆਂ ਦੀ ਰਾਜਨੀਤੀ ਤੁਸੀਂ ਕਿਸੇ ਦੀ ਸਪੋਰਟ ਕਰ ਰਹੇ ਹੋ? ਅਗਰ ਨਹੀਂ ਕਰ ਰਹੇ ਤੇ ਬਾਈ ਦਾ ਕੀ ਤਿਆਰੀ ਹੋਈ?
ਜਿਹੜਾ ਸਾਡਾ ਹਾਲੇ ਏਮ ਆ, ਜਿਵੇਂ ਅਰਜਨ ਦਾ ਸਿਰਫ ਮੱਛੀ ਦਾ ਨਿਸ਼ਾਨਾ ਸੀ, ਸਾਡਾ ਨਿਸ਼ਾਨਾ ਸਿਰਫ ਤਿੰਨ ਲਾਅ ਤੇ ਦੋ ਆਰਡੀਨੈਂਸ ਦੇ ਉੱਤੇ ਦਾ। ਪਹਿਲਾਂ ਵੀ ਮੈਂ ਇੱਕ ਕਰ ਚੁੱਕਿਆ, ਪ੍ਰੈਸ਼ਰ ਗਰੁੱਪ ਆ, ਆਪਣਾ ਅੰਦੋਲਨ ਲੜ ਰਿਹਾ। ਜਦੋਂ ਵੀ ਇਹ ਤੋਂ ਹਟ ਕੇ ਕੋਈ ਗੱਲ ਸੋਚੂਗਾ ਤਾਂ ਡੀਰੇਲ ਹੋ ਜਾਊਗਾ। ਇਸ ਟਾਈਮ ਸਾਡਾ ਨਿਸ਼ਾਨਾ ਤਿੰਨ ਲਾਅ ਤੇ ਦੋ ਆਰਡੀਨੈਂਸ ਤੇ ਚਾਹੀਦਾ।
ਫਿਰ ਵੀ ਆਪਾਂ ਬੀਜੇਪੀ ਦਾ ਵਿਰੋਧ ਕੀਤਾ ਬੰਗਾਲ 'ਚ ਜਾ ਕੇ, ਇੱਕ ਸਾਲ ਬਾਅਦ ਆਪਣੇ ਇਲੈਕਸ਼ਨ
ਉਹ ਅੱਜ ਦੀ ਪਾਲਿਸੀ ਆ, ਅੱਜ ਦੀ ਮੀਟਿੰਗ ਦਾ ਫੈਸਲਾ, ਸੰਯੁਕਤ ਮੋਰਚੇ ਦਾ ਫੈਸਲਾ ਹੋਇਆ, ਉਹ ਕੀਤਾ। ਜਿਵੇਂ ਜਿਵੇਂ ਸਟੈਪ ਆਉਂਦਾ ਰਹੂਗਾ, ਉਹਦਾ ਕੰਮ ਅੱਗੇ ਅੱਗੇ ਸਟੈਪ ਚੱਕਣੇ ਪੈਣਗੇ।
ਪੰਜਾਬ 'ਚ ਹੋਏਗਾ, ਕਿਉਂਕਿ ਪੰਜਾਬ 'ਚ ਆਪਾਂ ਹੋਇਆ, ਪੰਜਾਬ 'ਚ ਬੀਜੇਪੀ ਦਾ
ਹਾਲੇ ਬੜਾ ਦੇਰ ਆ। ਜਿਹੜੀ ਤੁਸੀਂ ਗੱਲ ਪੁੱਛਣਾ ਚਾਹੁੰਦੇ ਹੋ, ਹਾਲੇ ਬਹੁਤ ਦੇਰ ਆ। ਹਾਲੇ ਸਾਨੂੰ ਤਿੰਨ ਲਾਅ ਤੇ ਦੋ ਆਰਡੀਨੈਂਸ ਦਿਖਦੇ ਆ, ਸਾਨੂੰ ਪੱਕੀਆਂ ਕਣਕਾਂ ਵੀ ਦਿਖਦੀਆਂ ਨੇ, ਸੰਭਾਲਣੀਆਂ, ਅੱਗੇ ਝੋਨਾ ਵੀ ਲਾਉਣਾ ਵਾ।
ਅੰਦੋਲਨ।